ਮੁਰਦਾਬਾਦ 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 ਅੱਜ ਪਿੰਡੂ ਮਜ਼ਦੂਰ ਜੀ ਨੇ ਪੰਜਾਬ ਵੱਲੋਂ ਜਿਹੜਾ ਆ ਪਿੰਡ ਧੀਰਪੁਰ ਦੇ ਵਿੱਚ ਜਬਰੀ ਜਿਹੜਾ ਆ ਬਿਜਲੀ ਮੈਕਮ ਵੱਲੋਂ ਕਨੈਕਸ਼ਨ ਕੱਟੇ ਜਾ ਰਹੇ ਸੀ ਜਿਸ ਦਾ ਜਿਹੜਾ ਆ ਮਜ਼ਦੂਰ ਜਥੇਬੰਦੀ ਪਿੰਡੂ ਮਜ਼ਦੂਰ ਜੀ ਨੇ ਪੰਜਾਬ ਵੱਲੋਂ ਜਿਹੜਾ ਉਹਦੀ ਰਵਾਇਦਾ ਵਿੱਚ ਜਿਹੜਾ ਲੋਕਾਂ ਵੱਲ ਬਰੋਰ ਕੀਤਾ ਗਿਆ ਔਰ ਮੌਕੇ ਦੇ ਜਿਹੜੇ ਕਨੈਕਸ਼ਨ ਜਿਹੜੇ ਕੱਟੇ ਸੀ ਜੜਾਏ ਗਏ ਆ ਉਪਰੰਤ ਜਿਹੜੇ ਹਮੀਰਾ ਡਿਵੀਜ਼ਨ ਦੇ ਐਡਿਓ ਆਏ ਔਰ ਉਹਨਾਂ ਨਾਲ ਗੱਲਬਾਤ ਹੋਈ ਔਰ ਉਹਨਾਂ ਨੂੰ ਸਿੱਧੇ ਤੌਰ ਤੇ ਅਸੀਂ ਕਲੀਅਰ ਕੱਟ ਲਈ ਗੱਲ ਕੀਤੀ ਆ ਜਿਹੜਾ ਮਜ਼ਦੂਰਾਂ ਸ ਤੇ ਜਿਹੜਾ ਬਿਜਲੀ ਦੇ ਬਕਾਏ ਖੜੇ ਆ ਇਹ ਤਰ੍ਹਾਂ ਤੇ ਜਿਹੜਾ ਮਾਫੀ ਵਾਸਤੇ ਅਸੀਂ ਜਿਹੜਾ ਕੱਲ ਐਕਸ਼ਨ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇ ਕੇ ਆਏ ਆ ਮੁੱਖ ਮੰਤਰੀ ਦੇ ਨਾਂ ਤੇ ਔਰ ਅਸੀਂ ਕਿਸੇ ਵੀ ਹਾਲਾਤ ਦੇ ਵਿੱਚ ਯੂਨੀਅਨ ਜਿਹੜੀ ਆ ਪਿੰਡੂ ਮਜ਼ਦੂਰ ਜੀ ਨੇ ਪੰਜਾਬ ਜਿਹੜੀ ਆ ਕਿਸੇ ਵੀ ਮਜ਼ਦੂਰ ਦੇ ਘਰ ਜਿਹੜਾ ਹਨੇਰਾ ਨਹੀਂ ਹੋਣ ਦਊਗੀ ਔਰ ਆਉਣ ਵਾਲ ਦਾ ਪੈਂਡੂ ਮੀ ਦੂਜੇ ਨੇ ਪੰਜਾਬ ਜਿਹੜਾ ਵੱਡੇ ਲੈਵਲ ਜਿਹੜਾ ਪੰਜਾਬ ਲੈਵਲ ਤੇ ਜਿਹੜਾ ਅਗਲਾ ਸੰਘਰਸ਼ ਕਰੂਗੀ ਔਰ ਜਿਹੜੀ ਜ਼ਿੰਮੇਵਾਰੀ ਜਿਹੜੀ ਆ ਇਥੇ ਦੀ ਪੰਜਾਬ ਦੀ ਸਰਕਾਰ ਦੀ ਹੋਊਗੀ ਕਿਉਂਕਿ ਸਰਕਾਰ ਜਿਹੜੀ ਆ ਵੱਡਵਡੀਆਂ ਫਲੈਕਸਾਂ ਲਾ ਕੇ ਸਰਕਾਰ ਦਾ ਮੁੱਖ ਮੰਤਰੀ ਇਹਨਾਂ ਰੇ ਵੱਡੇ ਵੱਡੇ ਮੰਤਰੀ ਇਹਨਾਂ ਰੇ ਐਮ ਐਲ ਏ ਜਿਹੜੇ ਵੱਡਵਡੀਆਂ ਫਲੈਕਸਾਂ ਲਾ ਕੇ ਕਹਿ ਰਹੇ ਆ ਵੀ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਅਪਾਰ ਤੁਸੀਂ ਮੇਰੇ ਨਾਲ ਦੇਖੋਗੇ ਅਰੇ ਦੇਖੋ ਕਿੰਨੇ ਲੋਕ ਖੜੇ ਆ ਜਿਨ੍ਹਾਂ ਦੇ ਵਿਚਾਰਿਆਂ ਦੇ ਕੱਲਾ ਬਲਬ ਜਗਦਾ ਕਈਆਂ ਰੇ ਵੱਤਵਾਰ ਕਿਸੇ ਦੇ ਫਰਿੱਜ ਹੋ ਗਈ ਤਾਂ ਹਜ਼ਾਰਾਂ ਦੇ ਬਿੱਲ ਜਿਹੜੇ ਇਹਨਾਂ ਦੇ ਸਿਰ ਖੜੇ ਆ ਇਸ ਲਈ ਜਿਹੜਾ ਆ ਅਸੀਂ ਸਿੱਧੇ ਰੂਪ ਜਿਹੜਾ ਚੇਤਾਵਨੀ ਦਿੰਨੇ ਆ ਪ੍ਰਸ਼ਾਸਨ ਨੂੰ ਵੀ ਅਸੀਂ ਕਿਸੇ ਵੀ ਕੀਮਤ ਜਿਹੜਾ ਆ ਕਿਸੇ ਵੀ ਮਜ਼ਦੂਰ ਦੇ ਘਰ 'ਚ ਜਿਹੜਾ ਆ ਕਿਸੇ ਵੀ ਦਲਤ ਮਜ਼ਦੂਰ ਦੇ ਘਰ 'ਚ ਜਿਹੜਾ ਆ ਫਨੇਰਾ ਨਹੀਂ ਹੋਣ ਦਵਾਂਗੇ ਜੇਕਰ ਜ਼ਬਰੀ ਕੋਈ ਕਨੈਕਸ਼ਨ ਕੱਟਣ ਆਊਗਾ ਤਾਂ ਜਥੇਬੰਦੀ ਦੀ ਅਗਵਾਈ ਵਿੱਚ ਜਿਹੜਾ ਲੋਕ ਜਿਹੜੇ ਆ ਸਿੱਖਾ ਜਿਹੜਾ ਸੰਘਰਸ਼ ਕਰਨ ਲਈ ਜਿਹੜਾ ਮਜਬੂਰ ਹੋਣਗੇ ਧੰਨਵਾਦ